ਪਰ ਇਹਦੀ ਦਵਾਇਸ ਹੈ ਨਾ, ਇਹਨੂੰ ਛੱਡ ਦੇਗਾ, ਤੇਰੇ ਤਾਂ ਹੋ। ਜੇ ਅਸੀਂ ਸ਼ਾਂਤੀ ਚਾਹੁੰਦੇ ਹਾਂ ਤਾਂ ਗੁਰੂ ਦੇ ਚਰਨਾਂ 'ਚ ਆ ਕੇ
ਮਦਦ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਰਨਾਗਤੀ ਬਣਿਆ ਸੀ ਬਹਾਦਰ ਸ਼ਾਹ ਬਾਦਸ਼ਾਹ, ਤੇ ਗੁਰੂ ਸਾਹਿਬ ਜੀ ਨੇ ਮਦਦ ਕੀਤੀ। ਤਾਰਾ ਨੂੰ ਮਾਰ ਕੇ ਉਹਨੂੰ ਦਿੱਲੀ ਦਾ ਬਾਦਸ਼ਾਹ ਬਣਾਇਆ। ਜਿਨ੍ਹਾਂ ਜਿਨ੍ਹਾਂ ਨੇ ਸ਼ਰਨਾਗਤ ਗ੍ਰਹਿਣ ਕੀਤੀ ਹੈ, ਸ਼ਰਨਾਗਤ ਗ੍ਰਹਿਣ ਕਰ ਲਈ ਮਹਾਰਾਜ ਦੇ ਜੰਗ ਦੇ ਵਿੱਚ ਲੱਲਾ ਬੇਗ ਦਾ ਦੂਤ ਸੀ ਹਸਨ ਖਾਂ, ਤੇ ਉਹਨੇ ਪਹਿਲਾਂ ਆ ਕੇ ਸੀਆਈਡੀ ਲੈਣੀ ਚਾਹੀ। ਬਾਬਾ ਬਿਧੀ ਚੰਦ ਜੀ ਨੇ ਕੁੱਟਿਆ ਤੇ ਪੇਸ਼ ਕੀਤਾ। ਸਤਿਗੁਰੂ ਜੀ ਕਹਿੰਦੇ, ਸੱਚੋ ਸੱਚ ਜਾ ਕੇ ਦੱਸੀਂ ਜੋ ਕੁਝ ਦੇਖਿਆ। ਇਹਨੇ ਜਦੋਂ ਹੁਣ ਸੱਚੋ ਸੱਚ ਦੱਸਿਆ ਕਿ ਨਾ ਲੱਲਾ ਬੇਗ ਨੂੰ, ਕ੍ਰੋਧਿਤ ਹੋ ਗਿਆ ਲੱਲਾ ਬੇਗ। ਤੂੰ ਕਾਫਰਾਂ ਦੀ ਬੋਲੀ ਬੋਲਦਾ, ਦੁਸ਼ਮਣਾਂ ਦੀ ਬੋਲੀ ਬੋਲਦਾ, ਨੌਕਰੀ ਮੇਰੇ ਕੋਲ ਕਰਦਾ, ਮੇਰੇ ਤੋਂ ਤਨਖਾਹ ਲੈਣਾ। ਕੁੱਟਿਆ ਇਹਨੂੰ। ਇਹ ਵਾਪਸ ਆ ਰਿਹਾ, ਮੀਰੀ ਪੀਰੀ ਦੇ ਮਾਲਕ ਦੀਵਾਨ ਸਜਾ ਕੇ ਬੈਠੇ ਨੇ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਨੇ ਆਉਂਦੇ ਨੂੰ ਦੇਖ ਕੇ ਬਚਨ ਕੀਤਾ, ਕਹਿੰਦੇ ਇਹ ਤਾਂ ਕਾਬਲ ਦਾ ਸੂਬੇਦਾਰ, ਇਹ ਤਾਂ ਹੁਸੈਨ ਖਾਨ। ਤੇ ਉਹਨੇ ਆ ਕੇ ਰੋਂਦੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਤਾਂ ਲੱਲਾ ਬੇਗ ਨੇ ਵੀ ਕੁੱਟਿਆ, ਤੁਸੀਂ ਕਿਹਾ ਸੀ ਸੱਚੋ ਸੱਚ ਦੱਸੀਂ, ਮੈਂ ਸੱਚੋ ਸੱਚ ਦੱਸਿਆ। ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ, ਤੂੰ ਤਾਂ ਕਾਬਲ ਦਾ ਸੂਬੇਦਾਰ ਬਣਨਾ, ਤੂੰ ਜੰਗ ਦੇ ਵਿੱਚ ਰਹਿ। ਸਤਿਗੁਰੂ ਜੀ ਨੇ ਆਪਣੇ ਕੋਲ ਖੜਾਇਆ, ਪੁੱਛਦੇ ਨੇ ਵੀ ਆਹ ਕਿਹੜਾ? ਕਹਿੰਦੇ ਜੀ ਇਹ ਫਲਾਣਾ ਜਰਨੈਲ ਲੜਦਾ ਹੈ। ਤੇ ਜਦੋਂ ਲੱਲਾ ਬੇਗ ਮਾਰਿਆ ਗਿਆ, ਫੌਜ ਭੱਜਣ ਲੱਗੀ, ਸਤਿਗੁਰੂ ਜੀ ਨੇ ਦਿੱਤਾ ਥਾਪੜਾ, ਕਹਿੰਦੇ ਜਾ ਇਹਨਾਂ ਦੇ ਮੂਹਰੇ ਘੋੜਾ ਲਾ ਲਾ, ਲਾਹੌਰ ਜਾ ਵੜ। ਜਦੋਂ ਲਾਹੌਰ ਗਿਆ, ਦੇਖਿਆ ਸ਼ਾਹਜਹਾਨ ਬਾਦਸ਼ਾਹ ਨੇ।
ਤੇ ਉਹਨਾਂ ਨੇ ਹਿੰਦੂਆਂ ਨੂੰ ਚਾਹਿਆ ਵੀ ਇਹ ਵੀ ਮੁਸਲਮਾਨ ਬਣ ਜਾਣ। ਹੁਣ ਉਹਨਾਂ ਦੇ ਆਪਣੇ ਤਾਂ ਕੋਈ ਹੱਥ ਪੱਲੇ ਹੁੰਦੀ ਨਹੀਂ ਇੰਨੀ ਤਾਕਤ। ਜਿਹੜੇ ਸਾਜ਼ਿਸ਼ਕਾਰ ਲੋਕ ਹੁੰਦੇ ਨੇ ਨਾ, ਸਾਜ਼ਿਸ਼ਕਾਰ, ਉਹ ਆਪ ਤਾਂ ਕੁਛ ਕਰ ਨਹੀਂ ਸਕਦੇ ਹੁੰਦੇ, ਪਰ ਫਿਰ ਉਹ ਉਹਨਾਂ ਦਾ ਸਹਾਰਾ ਲੈਂਦੇ ਨੇ ਜਿਨ੍ਹਾਂ ਦੇ ਕੋਲੇ ਮਾੜਾ ਮੋਟਾ ਕੋਈ ਤਾਕਤ ਹੁੰਦੀ ਹੈ। ਇਸ ਕਰਕੇ ਉਹਨਾਂ ਨੇ, ਕਾਜੀ ਮਲਾਣਿਆਂ ਨੇ ਔਰੰਗਜ਼ੇਬ ਬਾਦਸ਼ਾਹ ਦਾ ਸਹਾਰਾ ਲੈ ਕੇ ਆਪਣੀ ਮਨਮਰਜ਼ੀ ਦਾ ਕੰਮ ਕਰਨ ਵਾਸਤੇ ਇਹ ਕੰਨ ਭਰੇ ਕਿ ਜੇ ਤੂੰ ਦੋ ਧਰਮਾਂ ਤੋਂ ਇੱਕ ਧਰਮ ਕਰ ਲਵੇਂ, ਤੇਰੇ ਵਾਸਤੇ ਬਹਿਸ਼ਤਾਂ ਦੇ ਦਰਵਾਜ਼ੇ ਖੁੱਲ੍ਹ ਜਾਣਗੇ, ਭਾਵ ਕਿ ਤੈਨੂੰ ਸਵਰਗ ਮਿਲ ਜੂਗਾ। ਇਹ ਮਿਲਣ ਦਾ ਕੋਈ ਰਸਤਾ ਨਹੀਂ ਹੈ। ਇੱਕ ਨੂੰ ਮਾਰ ਕੇ ਦੂਸਰੇ ਨੂੰ ਆਪਣੇ ਆਪ ਨੂੰ ਕਾਮਯਾਬ ਹੋਣਾ ਅੱਜ ਤੱਕ ਨਹੀਂ ਕੋਈ ਹੋਇਆ, ਨਾ ਉਹਨੂੰ ਰੱਬ ਦਾ ਰਸਤਾ ਮਿਲਦਾ। ਕਿਉਂ? ਦਵੈਸ ਆ ਗਈ ਮਨ ਦੇ ਵਿੱਚ। ਇਹ ਕੋਈ ਰਸਤਾ ਨਹੀਂ ਹੈ। ਪਰ ਉਹਨਾਂ ਨੇ, ਕੱਟੜਵਾਦੀਆਂ ਨੇ, ਭਾਵੇਂ ਔਰੰਗਜ਼ੇਬ ਬਾਦਸ਼ਾਹ ਵੀ ਆਪਣੇ ਆਪ ਨੂੰ ਬਹੁਤ ਧਰਮੀ ਕਹਾਉਂਦਾ ਸੀ, ਨਮਾਜ਼ ਵੀ ਪੜ੍ਹਦਾ ਸੀ, ਸਭ ਕੁਝ ਕਰਦਾ ਸੀ।
ਪਰ ਉਹ ਵੀ ਇੱਕ ਕੱਟੜਵਾਦ ਤੋਂ ਵਿੱਚੋਂ ਬਾਹਰ ਨਹੀਂ ਸੀ ਨਿਕਲ ਸਕਿਆ। ਤੇ ਉਹਨੇ ਇਹ ਕਾਨੂੰਨ ਸਾਰੇ ਲਾਗੂ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਧੌਲ ਧਰਮ ਦਇਆ ਕਾ ਮੂਲ। ਜਿਹੜਾ ਧਰਮ ਹੈ ਉਹ ਤਾਂ ਦਇਆ ਦਾ ਮੂਲ ਹੈ। ਪਹਿਲਾਂ ਦਇਆ ਹੋਣੀ ਚਾਹੀਦੀ ਹੈ ਤਾਂ ਧਰਮ ਆਊਗਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਪਰਮੇਸ਼ਰ ਨੂੰ ਮਿਲਣ ਵਾਸਤੇ। ਵਖਰੇਵੇਂ ਝਗੜੇ ਪਿੰਡਾਂ ਦੇ ਵਿੱਚ ਹੁਣ ਸਾਰੀ ਦੁਨੀਆ, ਪਦਾਰਥਾਂ ਦਾ ਕੋਈ ਘਾਟਾ ਨਹੀਂ ਹੈ, ਖਾਣ ਪੀਣ ਦਾ ਕੋਈ ਚੀਜ਼ ਦਾ ਕੋਈ ਘਾਟਾ ਨਹੀਂ ਹੈ, ਪਰ ਵਖਰੇਵੇਂ, ਈਰਖਾ, ਸਲੇਵਾ ਇਤਨਾ ਵੱਧ ਗਿਆ ਹੈ ਕਿ ਇੱਕ ਦੂਜੇ ਨੂੰ ਚੰਗਾ ਨਹੀਂ ਸਮਝਦੇ ਕਿਸੇ ਪੱਖ ਦੇ ਨਾਲ। ਪਰ ਜੇ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਸਾਰੇ ਕੋਈ ਕਿਸੇ ਤਰ੍ਹਾਂ ਦਾ ਜਦੋਂ ਅਸੀਂ ਮਨ ਦੇ ਵਿੱਚ ਕੋਈ ਵਖਰੇਵਾਂ ਨਹੀਂ ਹੋਊਗਾ। ਛਾਡ ਵਡਾਣੀ ਤਾਤ ਮੂਰੇ, ਈਹਾ ਮਸਨਾ ਰਾਤ ਮੂਰੇ। ਗੁਰੂ ਜੀ ਗੁਰਬਾਣੀ ਚ ਫਰਮਾਨ ਕਰਦੇ ਨੇ, ਕਹਿੰਦੇ ਜੇ ਤਾਂ ਪਰਮੇਸ਼ਰ ਨੂੰ ਮਿਲਣਾ ਹੈ ਤਾਂ ਜਿਹੜੇ ਹੁਣ ਤੇਰੇ ਅੰਦਰ ਤਾਤ ਹੈ ਨਾ, ਤਾਤ ਕਹਿੰਦੇ ਨੇ ਵਖਰੇਵਾਂ, ਈਰਖਾ, ਦਵੈਸ ਜ਼ਰੂਰੀ ਹੈ, ਇਹਦੀਆਂ ਵੀ ਮਾਂ ਜ਼ਰੂਰੀ ਹੈ। ਇਹ ਚੀਜ਼ਾਂ ਤਾਂ ਦੂਰ ਹੋਣਗੀਆਂ ਜੇ ਅਸੀਂ ਬਾਣੀ ਦੇ ਵੱਲ ਲੱਗਾਂਗੇ, ਬਾਣੀ ਪੜ੍ਹਾਂਗੇ, ਬਾਣੀ ਸੁਣਾਂਗੇ। ਇਹ ਤਾਂ ਇੱਧਰ ਵੀ ਧਿਆਨ ਦੇਣਾ, ਬਾਣੀ ਵੱਲ ਵੀ ਧਿਆਨ ਦੇਣਾ, ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ। ਤੇ ਬਾਣੀ ਪੜ੍ਹ ਕੇ ਅਸੀਂ ਉਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ
ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਾਜਨਾ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸਾਂਤ ਸੁਖ ਮਨ ਆਏ ਵਸਿਆ।
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ
ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਘਰ ਸੁਭਾਗੈ।
ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ
ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ
ਆਈ ਦਾਇਆ ਖੇਲੈ ਸਭ ਜਗਤ।
ਚੰਗਿਆਈਆਂ ਬੁਰਿਆਈਆਂ।
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਖੁਆਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਦੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ।
ਲਾਹਾ ਲੈਣ ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ,
ਪਰੋ ਏਕ ਕੀ ਸਰਣਾ, ਪਰੋ ਏਕ ਕੀ ਸਰਣਾ, ਪਰੋ ਏਕ ਕੀ ਸਰਣਾ, ਪਰੋ ਏਕ ਕੀ ਸਰਣਾ, ਪਰੋ ਏਕ ਕੀ ਸਰਣਾ।
ਦਿਨ ਤੇ ਪਹਿਰ,
ਪਹਿਰ ਤੇ ਘਰੀਆਂ, ਆਪ ਕਟੈ ਤਨ
ਕੀਜੈ,
ਆਪ ਕਟੈ ਤਨ।